ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਹਣ, ਭਾਗ ਸੰਤਾਲੀਵਾਂ। ਇਹ ਤੀਜੀ ਰਾਤ ਸੀ। ਪਿਛਲੀ ਦੁਪਹਿਰ ਤੋਂ ਮੀਂਹ ਬੰਦ ਸੀ, ਪਰ ਦੋ ਦਿਨਾਂ ਵਿੱਚ ਹੀ ਅੱਠ ਦਸ ਘਰਾਂ ਦੀਆਂ ਕੰਧਾਂ, ਕੋਠੇ ਮਿੱਟੀ ਦਾ ਢੇਰ ਬਣਾ ਦਿੱਤੇ ਸਨ। ਅਣਜਕੇ ਬੰਦੇ ਸਾਰੀ ਰਾਤ ਹੀ ਹਨੇਰੇ ਵਿੱਚ ਚਿੱਕੜ ਮਿੱਧਦੇ ਤਿਲਕਦੇ ਤੁਰੇ ਫਿਰੇ। ਜਿੱਧਰ ਵੀ ਕੋਈ ਕੰਧ ਕੋਠਾ ਡਿੱਗਦਾ, ਉੱਧਰ ਭੱਜ ਤੁਰਦੇ। ਹਨੇਰੇ ਵਿੱਚ ਭਾਵੇਂ ਪਤਾ ਨਹੀਂ ਸੀ ਲੱਗਦਾ ਕਿ ਕਿਸੇ ਕੋਠੇ ਦੇ ਡਿੱਗਣ ਨਾਲ ਕਿਸੇ ਦਾ ਕਿੰਨਾ ਨੁਕਸਾਨ ਹੋਇਆ ਸੀ, ਪਰ ਅਜਿਹੇ ਘਰੀਂ ਤੀਵੀਆਂ ਨਿਆਣਿਆਂ ਦੇ ਰੋਣ ਕੁਰਲਾਉਣ ਨਾਲ ਸਿਰਫ਼ ਇਹੋ ਬੰਦੇ ਨਹੀਂ, ਸਾਰਾ ਪਿੰਡ ਹੀ ਬੇਚੈਨ ਹੋ ਜਾਂਦਾ ਸੀ। ਇਹ ਰਾਤ ਵੀ ਬੇਚੈਨੀ ਵਿੱਚ ਬੀਤੀ। ਬੱਦਲਵਾਈ ਰਹਿਣ ਕਰਕੇ ਸਾਰੇ ਲੋਕਾਂ ਨੇ ਮੰਜੇ ਵਿਹੜਿਆਂ ਵਿੱਚ ਡਾਹ ਲਏ, ਕਿਉਂਕਿ ਕੁਝ ਕੁ ਸਰਦੇ ਪੁੱਜਦੇ ਘਰਾਂ ਨੂੰ ਛੱਡ ਕੇ, ਜਿਨ੍ਹਾਂ ਦੇ ਅੱਧ-ਪੁਚੱਧੇ ਘਰ ਪੱਕੇ ਸਨ, ਬਾਕੀ ਘਰਾਂ ਦੇ ਸਮਾਨ ਵਾਲੀਆਂ ਸਵਾਤਾਂ, ਤੂੜੀ ਵਾਲੇ ਕੋਠੇ ਤੇ ਪਸ਼ੂਆਂ ਵਾਲੇ ਛੱਤੜੇ ਕੱਚੇ ਸਨ। ਹਰੇਕ ਪਰਿਵਾਰ ਸਹਿਮਿਆ ਹੋਇਆ ਸੀ, ਪਤਾ ਨਹੀਂ ਕਦੋਂ ਕੋਈ ਭਾਣਾ ਵਰਤ ਜਾਵੇ। ਸਮਾਨ ਦਾ ਨੁਕਸਾਨ ਭਾਵੇਂ ਹੋ ਜਾਏ, ਪਰ ਬੰਦੇ ਸੱਟ ਫੇਟ ਤੋਂ ਬਚੇ ਰਹਿਣ। ਸਮੇਂ ਨੇ ਤਾਂ ਰੁਕਣਾ ਨਹੀਂ। ਜੋ ਰਾਤ ਵੀ ਬੀਤ ਗਈ। ਦਿਨ ਚੜ੍ਹਦੇ ਸਾਰ ਜਿਹੜੀਆਂ ਪੱਤੀਆਂ ਵਾਲਿਆਂ ਦੇ ਕੋਠੇ ਕੰਧਾਂ ਡਿੱਗੀਆਂ, ਆਂਢੀ ਗੁਆਂਢੀ ਤੇ ਸ਼ਰੀਕੇ ਕਬੀਲੇ ਦੇ ਬੰਦੇ ਉਹਨਾਂ ਦੀ ਮਦਦ ਲਈ ਆ ਗਏ। ਕੋਠਿਆਂ ਦੇ ਮਲਬੇ ਹੇਠ ਦੱਬਿਆ ਜਿੰਨਾ ਵੀ ਸਮਾਨ ਬਚ ਗਿਆ ਸੀ, ਉਹ ਘਰ ਵਾਲਿਆਂ ਨਾਲ ਲੱਗ ਕੇ ਕਢਵਾਉਂਦੇ ਰਹੇ। ਜਿਹੜੇ ਘਰਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਲਈ ਇਹੋ ਧਰਵਾਸ ਬਹੁਤ ਸੀ ਕਿ ਅਜਿਹੇ ਵੇਲੇ ਉਹਨਾਂ ਦੇ ਸ਼ਰੀਕ ਵੀ ਦੁੱਖ ਵੰਡਾਉਣ ਅੱਪੜ ਪਏ ਸਨ। ਦੇਵਾ ਤਾਂ ਨਿਢਾਲ ਹੋ ਕੇ ਬਰਾਂਡੇ ਵਿੱਚ ਪਿਆ ਰਿਹਾ, ਪਰ ਸੰਮਣ ਅਜਿਹੇ ਘਰਾਂ ਦੀ ਖ਼ਬਰ-ਸਾਰ ਲੈ ਰਿਹਾ ਸੀ। ਜਿਸ ਘਰ ਵੀ ਗਿਆ, ਉੱਥੇ ਆਂਢ-ਗੁਆਂਢ ਦੇ ਇਕੱਠੇ ਹੋਏ ਬੰਦਿਆਂ ਨੂੰ ਡਿੱਗੇ ਕੋਠਿਆਂ ਵਾਲੇ ਪਰਿਵਾਰਾਂ ਦੀ ਸਹਾਇਤਾ ਕਰਦਿਆਂ ਦੇਖ ਕੇ ਕੁਝ ਧਰਵਾਸ ਹੋਇਆ। ਮੁਸੀਬਤ ਦੇ ਸਮੇਂ ਲੋਕ ਗੁੱਸੇ ਗਿਲੇ ਤੇ ਆਫ਼ਤਾਂ ਭੁੱਲ ਕੇ ਇੱਕ ਦੂਜੇ ਦੀ ਸਹਾਇਤਾ ਕਰ ਰਹੇ ਸਨ। ਅਰਥ ਦਾ ਠੀਕ ਪਤਾ ਨਹੀਂ ਸੀ, ਪਰ ਕਈ ਵਾਰੀ ਉਹਨੇ ਗੁਰਬਾਣੀ ਦੇ ਇਹ ਸ਼ਬਦ ਦੁਹਰਾਏ। ਸ਼ਾਇਦ ਇਹ ਸੱਚਾਈ ਸੀ ਕਿ ਦੁੱਖ ਲੋਕਾਂ ਅੰਦਰ ਸਾਂਝ ਪੈਦਾ ਕਰਦਾ ਸੀ। ਜਦੋਂ ਬੰਦਾ ਦੁਖੀ ਹੋਵੇ, ਜਦੋਂ ਬੰਦਾ ਸੁਖੀ ਹੋਵੇ ਤਾਂ ਦੁੱਖ ਦਾ ਅਹਿਸਾਸ ਨਹੀਂ ਕਰਦਾ। ਉਹਨੂੰ ਵਾਰ-ਵਾਰ ਇਹ ਖ਼ਿਆਲ ਆ ਰਿਹਾ ਸੀ ਕਿ ਸੱਚਮੁੱਚ ਰੋਗ ਹੈ ਕਿ ਦੁੱਖ ਹੀ ਦਾਰੂ ਬਣਦਾ ਹੈ। ਕੁਝ ਸਮਝ ਨਹੀਂ ਸਕਿਆ। ਸੁੱਖ ਤਾਂ ਹਰ ਕੋਈ ਚਾਹੁੰਦਾ ਹੈ। ਜੇ ਸੁੱਖ ਬੰਦੇ ਨੂੰ ਬੰਦੇ ਨਾਲੋਂ ਨਿਖੇੜਦਾ ਹੈ ਤਾਂ ਕੀ ਦੁੱਖ ਹੀ ਚੰਗਾ ਹੋਇਆ? ਅਜਿਹਾ ਕਿਉਂ ਸੀ? ਇਹਦਾ ਨਿਰਣਾ ਕਰਨਾ ਉਹਦੇ ਲਈ ਬੜਾ ਮੁਸ਼ਕਲ ਸੀ। ਪਰ ਅਜਿਹੀਆਂ ਗੱਲਾਂ ਬਾਰੇ ਉਹ ਸੋਚਦਾ ਜ਼ਰੂਰ ਰਹਿੰਦਾ। ਇਹ ਆਦਤ ਹੀ ਬਣ ਗਈ ਸੀ। ਜਿਵੇਂ ਦਿਨ ਚੜ੍ਹਦਾ ਗਿਆ, ਉਵੇਂ ਬੱਦਲ ਚਾਲ ਵਧਦੀ ਗਈ ਤੇ ਕਿਤੋਂ-ਕਿਤੋਂ ਨੀਲਾ ਧੋਤਾ ਅਸਮਾਨ ਵੀ ਦਿਸਣ ਲੱਗ ਪਿਆ। ਲੋਕ ਬੇਝਿਜਕ ਅੰਦਰ-ਬਾਹਰ ਫਿਰਨ ਲੱਗ ਪਏ। ਕੋਈ ਫੌਜੀ ਜਾਂ ਪੁਲਿਸ ਵਾਲਾ ਵੀ ਪਿੰਡ 'ਚ ਨਹੀਂ ਸੀ ਆਇਆ। ਕੀ ਮੀਂਹ ਕਰਕੇ ਨਹੀਂ ਸੀ ਆਏ? ਸੰਮਣ ਨੂੰ ਜਾਪਿਆ ਕਿ ਸਿਰਫ਼ ਚਿੱਕੜ ਕਰਕੇ ਪਿੰਡ 'ਚ ਨਾ ਆਉਣ ਦਾ ਤਾਂ ਕੋਈ ਕਾਰਨ ਹੀ ਨਹੀਂ ਸੀ।
ਫੌਜਾਂ ਤਾਂ ਗਰਮੀ 'ਚ ਵਰ੍ਹਦੀ ਅੱਗ ਤੇ ਸਰਦੀ ਦੇ ਕੱਕਰ ਤੇ ਦਿਨ-ਰਾਤ ਵਰ੍ਹਦੇ ਮੀਂਹ ਵਿੱਚ ਵੀ ਲੜਦੀਆਂ ਸਨ। ਠਾਕਰਾ ਜਦੋਂ ਜੰਗ ਦੀਆਂ ਗੱਲਾਂ ਕਰਨ ਲੱਗਦਾ ਤਾਂ ਅਕਸਰ ਦੁਹਰਾਉਂਦਾ, ਮੀਂਹ ਜਾਓ, ਹਨੇਰੀ ਜਾਓ, ਗਰਮੀ ਹੋਵੇ ਜਾਂ ਕੜਾਕੇ ਦੀ ਸਰਦੀ, ਫੌਜੀ ਜਵਾਨ ਕੋ ਤੋ ਹਰ ਵੇਲੇ ਤਿਆਰ ਬਰ ਤਿਆਰ ਰਹਿਣਾ ਪੜਤਾ ਹੈ। ਖ਼ਬਰੇ ਐਸਾ ਮੌਕਾ ਕੁਮੌਕਾ ਦੇਖ ਕਰ ਦੁਸ਼ਮਣ ਕਬ ਹਮਲਾ ਕਰ ਦੇ। ਮਾੜੇ ਸੇ ਅਵੇਸਲੇ ਹੋਏ ਤੋ ਦੁਸ਼ਮਣ ਕਾ ਵਾਰ ਹੋਇਆ ਸਮਝੋ। जंग तो जंग है। हमें ये बात बार बार समझाई जाती है कि मौसम और दुश्मन का कभी भरोसा मत करो, ਹਰ ਟਾਈਮ ਰੈਡੀ ਰਹੋ, ਹਰ ਟਾਈਮ ਰੈਡੀ ਰਹੋ। ਤੇ ਜਦੋਂ ਉਹ ਅਜਿਹੀ ਬੋਲੀ ਬੋਲਣ ਲੱਗ ਪੈਂਦਾ ਜਿਹੜੀ ਆਮ ਫੌਜੀ ਬੋਲਦੇ ਸਨ, ਤਾਂ ਉਹਦੀਆਂ ਕਮਜ਼ੋਰ ਢਿਲਕੇ ਛੱਪਰਾਂ ਵਾਲੀਆਂ ਅੱਖਾਂ ਚਮਕ ਪੈਂਦੀਆਂ। ਫਿਰ ਚੀਨੇ ਮਚੀਨੇ ਤੋਂ ਲੈ ਕੇ ਬਸਰੇ ਬਗਦਾਦ ਦੀਆਂ ਗੱਲਾਂ ਵੀ ਦੁਹਰਾਈ ਜਾਂਦਾ। ਫੌਜ 'ਚ ਆ ਕੇ ਹੀ ਉਹਨੇ ਵਿਆਹ ਕਰਵਾਇਆ ਸੀ, ਸ਼ਾਇਦ ਇਸੇ ਕਰਕੇ ਉਹ ਘਰਵਾਲੀ ਦੀਆਂ ਤੇ ਜੰਗ ਦੀਆਂ ਗੱਲਾਂ ਹੀ ਸੁਣਾਉਂਦਾ ਰਹਿੰਦਾ। ਜਿਹੜੇ ਜਵਾਨ ਹੋ ਰਹੇ ਮੁੰਡੇ ਘਰਦਿਆਂ ਦੀ ਟੋਕਾ-ਟਾਕੀ ਨਹੀਂ ਸਨ ਸਹਿੰਦੇ, ਉਹ ਜੰਗ ਦੀਆਂ ਗੱਲਾਂ ਵਧੇਰੇ ਧਿਆਨ ਨਾਲ ਸੁਣਦੇ। ਉਹਨੂੰ ਪੁੱਛਦੇ ਰਹਿੰਦੇ ਕਿ ਕੌਣ ਕਿੱਥੇ ਕਿਵੇਂ ਭਰਤੀ ਕਰਦਾ ਸੀ। ਠਾਕਰਾ ਉਹਨਾਂ ਨੂੰ ਫੌਜ ਦੇ ਨਿਯਮ ਦੱਸਦਾ, ਠਰੰਮੇ ਨਾਲ ਸਮਝਾਉਂਦਾ ਕਿ ਕੱਦ ਛਾਤੀ ਬਿਨਾਂ ਬਿਨਾਂ ਫੁਲਾਏ ਕਿੰਨੀ ਤੇ ਫੁਲਾ ਕੇ ਕਿੰਨੀ ਚਾਹੀਦੀ ਹੈ। ਜੇ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਡਾਕਟਰੀ ਮੁਆਇਨਾ ਕਰਨ ਵੇਲੇ ਉਹਨੂੰ ਕੰਡਮ ਕਰ ਦਿੱਤਾ ਜਾਂਦਾ ਸੀ। ਜਿਸ ਜਵਾਨ ਦਾ ਕੱਦ-ਕਾਠ ਪੂਰਾ ਨਹੀਂ ਤਾਂ ਉਹਨੂੰ ਕੋਈ ਬਿਮਾਰੀ ਹੈ, ਉਹ ਮੋਰਚੇ ਪਰ ਜਾ ਕੇ ਲੜਾਈ ਕੈਸੇ ਲੜ ਸਕਤਾ ਹੈ? ਉੱਥੇ ਬੌਣੇ, ਕਾਗਜ਼ੀ ਭਲਵਾਨ ਕਾ ਕਿਆ ਕਾਮ? ਜਵਾਨ ਰਿਸ਼ਟ-ਪੁਸ਼ਟ ਤੇ ਕੱਦਾਵਰ ਹੋਵੇ ਤਾਂ ਵੀ ਦੁਸ਼ਮਣ ਨਾਲ ਮੁਕਾਬਲਾ ਕਰ ਸਕਦਾ ਹੈ। ਇਸ ਕਰਕੇ ਭਰਤੀ ਤੋਂ ਪਹਿਲਾਂ ਸਭ ਬਾਤੋਂ ਕੀ ਤਸੱਲੀ ਕਰ ਕਰੀ ਜਾਤੀ ਹੈ। ਐਸੇ ਨਹੀਂ ਕਿ ਕੋਈ ਲੂਲਾ ਲੰਗੜਾ ਅੰਨ੍ਹਾ ਕਾਣਾ ਜੈਸਾ ਵੀ ਆ ਗਿਆ, ਉਹ ਭਰਤੀ ਕਰ ਲਿਆ। ਜਬ ਮੈਂ ਭਰਤੀ ਹੋਇਆ तो हर तरह से मेरी सेहत की पूरी डॉक्टरी पड़ताल कराई गई। कद मेरा छः फुट छः इंच जास्ती था और छाती बत्तीस छत्तीस सैंतीस इंच, इसलिए मुझे स्पेशल कंपनी में भेजा गया जिसमें सब जवानों के कद छः फुट से जास्ती थे। सब दर्शनी जवान। जब भी कोई बड़ा अफसर जनरल साहब मुआयना करने के आता तो फॉर्मेलिटी के लिए हमारी कंपनी के जवानों को बुलाया जाता। ਜਿਵੇਂ-ਜਿਵੇਂ ਉਹ ਜੋਸ਼ ਵਿੱਚ ਆਉਂਦਾ, ਉਵੇਂ ਕੱਚਗੜ ਉਰਦੂ ਬੋਲਣ ਲੱਗਦਾ ਤੇ ਆਪਣੀ ਨਹੀਂ, ਆਪਣੀ ਕੰਪਨੀ ਦੀਆਂ ਹੋਰ ਕੀ-ਕੀ ਗੱਲਾਂ ਸੁਣਾਉਂਦਾ ਰਹਿੰਦਾ। ਉਹਦੇ ਸਰੋਤੇ, ਜਵਾਨ ਮੁੰਡੇ, ਉਹਦੀਆਂ ਗੱਲਾਂ ਸੁਣ ਕੇ ਖਵੀਆਂ ਖਾਣ ਲੱਗ ਪੈਂਦੇ ਕਿ ਕਿਹੜਾ ਵੇਲਾ ਹੋਵੇ ਜਦੋਂ ਫੌਜ 'ਚ ਭਰਤੀ ਹੋ ਜਾਈਏ। ਵਰਦੀ ਪਾ ਕੇ ਪਿੰਡ ਆਉਣ 'ਤੇ ਪਿੰਡ ਦੇ ਲੋਕ ਉਹਨਾਂ ਨੂੰ ਉਵੇਂ ਫੌਜੀ ਜੀਵਨ ਬਾਰੇ ਗੱਲਾਂ ਪੁੱਛਣ, ਜਿਵੇਂ ਠਾਕਰੇ ਨੂੰ ਪੁੱਛਦੇ ਸਨ। ਪਰ ਨਾਲ ਹੀ ਉਹਨਾਂ ਨੂੰ ਪਰਜਾ ਮੰਡਲ ਦੇ ਜਲਸਿਆਂ ਵਿੱਚ ਪਾਰਟੀ ਦੇ ਨੇਤਾਵਾਂ ਦੀਆਂ ਤਕਰੀਰਾਂ ਵੀ ਯਾਦ ਆਉਂਦੀਆਂ, ਜਿਹੜੇ ਰਾਜਿਆਂ ਤੋਂ ਜਿਹੜੇ ਰਾਜਿਆਂ ਤੋਂ ਅੰਗਰੇਜ਼ਾਂ ਦੀਆਂ ਕਰਤੂਤਾਂ ਸ਼ਰੇਆਮ ਨਸ਼ਰ ਕਰਦੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਵਰਗੇ ਸ਼ਹੀਦਾਂ ਦੀਆਂ ਮਿਸਾਲਾਂ ਦੇ ਕੇ ਨੌਜਵਾਨਾਂ ਨੂੰ ਆਜ਼ਾਦੀ ਦੀ ਖਾਤਰ ਮਰ ਮਿਟਣ ਲਈ ਉਤਸ਼ਾਹਤ ਤੇ ਉਤੇਜਿਤ ਕਰਦਿਆਂ ਦੇਸ਼ ਭਗਤੀ ਦੇ ਗੀਤ ਵੀ ਗਾਉਣ ਲੱਗ ਪੈਂਦੇ। "ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਨਾ ਹੈ ਜ਼ੋਰ ਕਿਤਨਾ ਬਾਜ਼ੂ-ਏ ਕਾਤਲ ਮੇਂ ਹੈ।" ਜਲਸਿਆਂ 'ਚ ਇਕੱਠੇ ਹੋਏ ਬੰਦੇ ਅਜਿਹੇ ਵੇਲੇ ਬਾਹਾਂ ਹੁਲਾਰਦੇ ਨਾਅਰੇ ਲਾਉਂਦੇ। ਸਟੇਜ 'ਤੇ ਖੜੋਤਾ ਨੇਤਾ ਜੋਸ਼ ਨਾਲ ਉੱਚੀ ਚੀਕਦਾ, "ਭਾਰਤ ਮਾਤਾ।" ਲੋਕ ਦੋਵੇਂ ਬਾਹਾਂ ਖੜ੍ਹੀਆਂ ਕਰਕੇ ਮੁੱਕੇ ਵੱਟਦੇ ਕਹਿੰਦੇ ਕਿ ਜੈ ਹੈ। ਨੇਤਾ ਦੂਜਾ ਨਾਅਰਾ ਲਾਉਂਦਾ, "ਮਹਾਤਮਾ ਗਾਂਧੀ।" ਲੋਕ ਇੱਕ ਆਵਾਜ਼ 'ਚ ਚੀਕਦੇ, "ਜਿੰਦਾਬਾਦ। ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ, ਮਹਾਤਮਾ ਗਾਂਧੀ ਜਿੰਦਾਬਾਦ, ਜਿੰਦਾਬਾਦ।" ਹੋਰ ਅਜਿਹੇ ਨਾਅਰੇ ਲਾਏ ਲਵਾਏ ਜਾਂਦੇ ਜਿਨ੍ਹਾਂ ਦੀ ਪਿੰਡ ਦੇ ਨੌਜਵਾਨਾਂ ਨੂੰ ਸਮਝ ਨਹੀਂ ਸੀ ਆਉਂਦੀ, ਪਰ ਉਹਨਾਂ ਨੂੰ ਇਹ ਪਤਾ ਜ਼ਰੂਰ ਲੱਗ ਗਿਆ ਸੀ ਕਿ ਨਾਭਾ ਰਿਆਸਤ ਦੀਆਂ ਮੰਡੀਆਂ ਤੇ ਛੋਟੇ ਸ਼ਹਿਰਾਂ ਵਿੱਚ ਪਰਜਾ ਮੰਡਲ ਦੇ ਜਲਸੇ ਜਲੂਸਾਂ ਤੇ ਨਾਅਰਿਆਂ ਉੱਤੇ ਬਹੁਤ ਪਾਬੰਦੀ ਨਹੀਂ ਸੀ, ਪਰ ਅਸਿੱਧੇ ਤੌਰ 'ਤੇ ਅੰਗਰੇਜ਼ ਹਾਕਮ ਅਜਿਹੀ ਖੁੱਲ੍ਹ ਦੇਣ ਲਈ ਤਿਆਰ ਨਹੀਂ ਸਨ। ਜੇ ਕੋਈ ਲੀਡਰ ਅੰਗਰੇਜ਼ੀ ਰਾਜ ਦੇ ਖ਼ਿਲਾਫ਼ ਸਖ਼ਤ ਤਕਰੀਰ ਕਰਦਾ ਤਾਂ ਪੁਲਿਸ ਵਾਲੇ ਉਹਨੂੰ ਗ੍ਰਿਫ਼ਤਾਰ ਕਰਕੇ ਹਵਾਲਾਤ 'ਚ ਡੱਕ ਦਿੰਦੇ ਤੇ ਕਈ-ਕਈ ਹਫ਼ਤੇ, ਮਹੀਨੇ ਬਿਨਾਂ ਕਿਸੇ ਮੁਕੱਦਮੇ ਤੋਂ ਡੱਕੀ ਰੱਖਦੇ। ਮਗਰਲੇ ਲੀਡਰ ਅਜਿਹੀਆਂ ਗ੍ਰਿਫ਼ਤਾਰੀਆਂ ਤੇ ਧੱਕੇਸ਼ਾਹੀ ਦੇ ਖ਼ਿਲਾਫ਼ ਜਲਸੇ ਕਰਦੇ, ਜਲੂਸ ਕੱਢਦੇ ਤੇ ਨਾਅਰੇ ਲਾਉਂਦੇ। ਜਦੋਂ ਅਜਿਹੇ ਜਲਸਿਆਂ ਵਿੱਚ ਪਟਿਆਲਾ ਰਿਆਸਤ ਦੇ ਪਰਜਾ ਮੰਡਲ ਦੇ ਜਾਂ ਅੰਗਰੇਜ਼ੀ ਰਾਜ ਅੰਮ੍ਰਿਤਸਰ, ਲਾਹੌਰ ਆਦਿ ਦੇ ਤੱਤੇ ਲੀਡਰ ਰਿਆਸਤ ਦੇ ਅੰਗਰੇਜ਼ ਹਾਕਮ ਦੇ ਖ਼ਿਲਾਫ਼ ਬੋਲਦੇ ਤਾਂ ਉਹਨਾਂ ਨੂੰ ਵੀ ਪੁਲਿਸ ਗ੍ਰਿਫ਼ਤਾਰ ਕਰ ਲੈਂਦੀ। ਫਿਰ ਹੋਰ ਜਲਸੇ ਹੋਣ ਲੱਗ ਪੈਂਦੇ ਤਾਂ ਮੰਡੀ ਦੀ ਮੰਡੀਰ ਇਕੱਠੀ ਹੋ ਜਾਂਦੀ। ਦੱਸਦੇ ਸਨ ਕਿ ਪਾਰਟੀਆਂ ਦੇ ਲੀਡਰ ਤੇ ਉਹਨਾਂ ਦੇ ਨਾਲ ਦੇ, ਜਿਨ੍ਹਾਂ ਨੂੰ ਵਰਕਰ ਕਹਿੰਦੇ ਸਨ, ਅਕਸਰ ਸਵੇਰੇ ਚਾਰ ਵਜੇ ਗੀਤ ਗਾਉਂਦੇ ਤੇ ਨਾਅਰੇ ਲਾਉਂਦੇ ਗਲੀਆਂ ਬਾਜ਼ਾਰਾਂ ਵਿੱਚ ਜਲੂਸ ਕੱਢਦੇ, ਜਿਨ੍ਹਾਂ ਨੂੰ ਉਹ ਪ੍ਰਭਾਤ ਫੇਰੀਆਂ ਕਹਿੰਦੇ ਸਨ। ਪੁਲਿਸ ਦੇ ਇੱਕ ਦੋ ਸਿਪਾਹੀ ਵੀ ਉਹਨਾਂ ਦੇ ਨਾਲ ਤੁਰੇ ਫਿਰਦੇ। ਜੇ ਕੋਈ ਝਗੜਾ ਹੋ ਜਾਂਦਾ ਤਾਂ ਉਹ ਆਪਣ ਕਾਰਵਾਈ ਕਰਦੇ। ਬਾਟ ਵਧੇਰੇ ਹੋਣ ਕਰਕੇ ਪਿੰਡ ਦੇ ਮੁੰਡੇ ਕਦੇ-ਕਦਾਈਂ ਹੀ ਨਿਜ਼ਾਮਤ ਦੇ ਛੇਪਦੇ ਪਾਸੇ ਮੰਡੀ ਜਾਂਦੇ, ਜਿਹੜੀ ਪਿੰਡੋਂ ਛੇ-ਸੱਤ ਕੋਹ ਸੀ। ਜਲਸੇ ਦੁਪਹਿਰ ਤੋਂ ਮਗਰੋਂ ਹੁੰਦੇ, ਇਸੇ ਕਰਕੇ ਅੱਧੀ ਰਾਤ ਨੂੰ ਮੁੜਦੇ। ਘਰ ਦੇ ਉਹਨਾਂ ਦੀ ਅਵਾਰਾਗਰਦੀ 'ਤੇ ਗੁੱਸੇ ਹੁੰਦੇ। ਕਈ ਵਧੇਰੇ ਹਰਖੀ ਚਾਚੇ ਤਾਏ ਤੇ ਬਾਬੇ ਗਾਲ੍ਹਾਂ ਵੀ ਕੱਢਦੇ।
ਕੁੱਤੇ ਕਿਸੇ ਥਾਂ ਦੇ, ਹੁਣ ਵੱਡੇ ਲੀਡਰ ਬਣਨ ਨੂੰ ਫਿਰਦੇ ਐ। ਜਾਂਦੇ ਪੁਲਸ ਨੇ ਫੜ ਕੇ ਹਵਾਲਾਤ 'ਚ ਤਾੜੇ ਨਾ ਨਾਲੇ ਕੀਤੀ ਛਿਤਰੌਲ। ਫੇਰ ਦੇਖਾਂ ਦੇਖਾਂ ਨਾ ਥੋਨੂੰ ਉਹ ਟੇਢੀਆਂ ਟੋਪੀਆਂ ਵਾਲੇ ਛੁਡਾ ਲੈਣਗੇ। ਪਾ ਕੇ ਖੱਦਰ ਦੇ ਕੁੜਤੇ, ਅਖੇ ਹਮ ਅੰਗਰੇਜ਼ੋਂ ਕੋ ਕੱਢੇਂਗੇ। ਜੇ ਐਂ ਅੰਗਰੇਜ਼ ਨਿਕਲਣ ਆਲੇ ਹੁੰਦੇ ਤਾਂ ਅਸੀਂ ਕਿਹੜਾ ਰੇਸ਼ਮ ਹੰਢਾਉਂਦੇ ਰਹੇ ਆਂ। ਸਾਡੇ ਦਾਦੇ ਪੜਦਾਦੇ ਤੇ ਉਹਨਾਂ ਤੋਂ ਗਾਹਾਂ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਖੱਦਰ ਪਾਉਂਦੀਆਂ ਆਈਆਂ, ਉਹ ਨਾ ਅੰਗਰੇਜ਼ਾਂ ਨੂੰ ਕੱਢ ਦਿੰਦੇ। ਜੇ ਕਾਵਾਂ ਦੇ ਆਖੇ ਢੰਗੇ ਮਰਨ ਤੇ ਦੁਨੀਆਂ ਨਾ ਸੁੰਨੀ ਹੋ ਜੇ। ਕੰਮ ਨਹੀਂ ਧੰਦਾ ਨਹੀਂ, ਵਿਹਲੇ ਬਾਣੀਏ ਸੰਘ ਪਾੜਨ 'ਤੇ ਹੋ ਗਏ। ਜਿੰਦਾਬਾਦ ਮੁਰਦਾਬਾਦ, ਪਤਾ ਨਹੀਂ ਕੀਹਦੇ ਮੁਰਦਿਆਂ ਨੂੰ ਬਾਦੀ ਕਰਦੇ ਐ, ਕਹਿੰਦਿਆਂ ਨੂੰ ਜਿਉਂਦੇ ਕਰਦੇ ਐ। ਸਾਨੂੰ ਤਾਂ ਕਦੇ ਸਮਝ ਨਹੀਂ ਆਈ। ਹੁਣ ਤੁਹਾਡੇ ਦਿਮਾਗ ਬਾਹਲੇ ਤੇਜ਼ ਹੋ ਗਏ ਬਾਈ, ਬਾਣੀਆਂ ਦੀ ਫ਼ਾਰਸੀ ਸਮਝ ਲਓਗੇ। ਬਾਣੀਏ ਵੀ ਕਦੇ ਕਿਸੇ ਦਾ ਮਿੱਤ ਹੋਇਆ? ਉਹਨੇ ਤਾਂ ਜੱਟ ਦਾ ਚੰਮ ਉਚੇੜਨਾ, ਚਾਹੇ ਦਾਣਾ ਫੱਕਾ ਵੇਚਣ ਗਏ ਤਾਂ ਉਚੇੜ ਲੈਣ, ਚਾਹੇ ਤੁਹਾਡੇ ਵਰਗੇ ਵੱਡੇ ਲੀਡਰਾਂ ਨੂੰ ਮਗਰ ਲਾ ਕੇ ਪੁਲਿਸ ਵਾਲਿਆਂ ਤੋਂ ਧੌਣੀ ਲਵਾ ਦੇਣ। ਜੋ ਮੂੰਹ 'ਚ ਆਉਂਦਾ ਉਹ ਬੋਲਦੇ ਰਹਿੰਦੇ, ਪਰ ਜਵਾਨ ਮੁੰਡੇ ਉਹਨਾਂ ਨੂੰ ਕਿਸੇ ਗੱਲ ਵੱਲ ਧਿਆਨ ਨਹੀਂ ਸੀ ਦਿੰਦੇ। ਜੋ ਗੱਲਾਂ ਉਹ ਰਾਜੇ ਮਹਾਰਾਜਾ ਤੇ ਅੰਗਰੇਜ਼ਾਂ ਬਾਰੇ ਪਰਜਾ ਮੰਡਲੀਆਂ ਤੋਂ ਸੁਣ ਕੇ ਆਉਂਦੇ, ਉਹਨਾਂ ਕਰਕੇ ਉਹਨਾਂ ਦਾ ਲਹੂ ਖੌਲਣ ਲੱਗ ਪੈਂਦਾ। ਕਈਆਂ ਦਾ ਜੀਅ ਕਰਦਾ ਉਹ ਡਾਂਗਾਂ ਗੰਡਾਸੇ ਤਲਵਾਰਾਂ ਬਰਛੇ ਚੁੱਕ ਕੇ ਜਿੱਥੇ ਵੀ ਕੋਈ ਰਾਜਾ ਮਹਾਰਾਜਾ, ਉਹਨਾਂ ਕੋਈ ਅਹਲਕਾਰ ਜਾਂ ਅੰਗਰੇਜ਼ ਟੱਕਰ ਪਵੇ, ਉਹਨਾਂ ਦੀਆਂ ਬੋਟੀਆਂ ਕਰ ਦੇਣ। ਪਰ ਉਹਨਾਂ ਨੇ ਤਾਂ ਹੁਣ ਤਾਈਂ ਪੁਲਸੀਏ ਜਾਂ ਪਟਵਾਰੀਏ ਤੇ ਕਾਨੂੰਗੋ ਹੀ ਦੇਖੇ ਸਨ, ਕੋਈ ਰਾਜਾ ਮਹਾਰਾਜਾ ਕਦੇ ਨਹੀਂ ਸੀ ਦੇਖਿਆ। ਉਹਨਾਂ ਬਾਰੇ ਸਿਰਫ਼ ਗੱਲਾਂ ਸੁਣੀਆਂ ਸੀ। ਅੰਗਰੇਜ਼ਾਂ ਬਾਰੇ ਤਾਂ ਪਟਿਆਲੇ ਰਿਆਸਤ ਦੀ ਮੰਡੀ 'ਤੇ ਉਹਨਾਂ ਵਰਗੇ ਜੋਸ਼ੀਲੇ ਮੁੰਡਿਆਂ ਤੋਂ ਸੁਣਿਆ ਹੀ ਸੀ ਕਿ ਉਹ ਗੋਰੇ ਰੰਗ ਦੇ, ਲੰਬੇ-ਚੰਬੇ, ਬਿੱਲੀਆਂ ਅੱਖਾਂ ਤੇ ਵੱਡੇ ਸਾਰੇ ਟੋਪ ਵਾਲੇ ਹੁੰਦੇ ਐ। ਜਦੋਂ ਦਾ ਨਾਭੇ ਦਾ ਰਾਜਾ ਕੈਦ ਕੀਤਾ ਸੀ, ਉਸ ਮਗਰੋਂ ਨਾਭੇ ਬੈਠੇ ਇੱਕ ਅੰਗਰੇਜ਼ ਨੇ ਅੰਗਰੇਜ਼ ਤੇ ਉਹਦੇ ਪੰਜ-ਸੱਤ ਐਡੀਕਾਂਗਾਂ ਦਾ ਇਹੀ ਹੁਕਮ ਚੱਲਦਾ ਸੀ ਕਿ ਉਹਨਾਂ ਦੇ ਹੁਕਮ ਮੁਤਾਬਕ ਬਾਕੀ ਕਾਰਵਾਈਆਂ ਰਿਆਸਤ ਦੇ ਦੇਸੀ ਹਾਕਮ ਕਰਦੇ ਸੀ। ਸੰਤਾ ਨੂੰ ਵੀ ਦੋਸ਼ੀ ਪੁਲਿਸ ਵਾਲਿਆਂ ਨੇ ਮਾਰਿਆ ਸੀ। ਪਿੰਡ ਵਿੱਚ ਨਿਹਾਲੇ ਕੇ ਘਰ ਦਾ ਸਮਾਨ ਵੀ ਇਹਨਾਂ ਪੁਲਸੀਆਂ ਨੇ ਹੀ ਸਾੜਿਆ ਸੀ ਤੇ ਕਿਸ਼ਨੇ ਨੂੰ ਵੀ ਇਹਨਾਂ ਨੇ ਹੀ ਗੋਲੀ ਮਾਰੀ ਸੀ। ਪਿੰਡ ਦੇ ਪੰਜ-ਸੱਤ ਜਵਾਨ ਮੁੰਡੇ ਫੱਟੜ ਕਰਕੇ ਇਹਨਾਂ ਨੇ ਹੀ ਹਸਪਤਾਲ ਪਹੁੰਚਾਏ ਸੀ, ਜਿਹੜੇ ਅਜੇ ਤੱਕ ਵੀ ਪਿੰਡ ਨਹੀਂ ਸੀ ਮੁੜਨ ਦਿੱਤੇ। ਤੇ ਜੇ ਪਿੰਡ ਦੇ ਬੰਦੇ ਹਸਪਤਾਲ ਜਾਂਦੇ ਵੀ ਪੁਲਸੀਏ ਉਹਨਾਂ ਨੂੰ ਮਿਲਣ ਨਹੀਂ ਸੀ ਦਿੰਦੇ। ਜੇ ਘਰ ਦੇ ਉਹਨਾਂ ਦਾ ਪਤਾ ਲੈਣ ਜਾਂਦੇ ਤਾਂ ਉਹਨਾਂ ਨੂੰ ਵੀ ਕਹਿ ਦਿੰਦੇ ਕਿ ਜਦੋਂ ਡਾਕਟਰ ਛੁੱਟੀ ਦੇਣਗੇ, ਉਦੋਂ ਉਹ ਆਪੇ ਘਰੇ ਭੇਜ ਦੇਣਗੇ, ਫਿਰ ਮਿਲ ਫਿਰ ਮਿਲ ਲਓ ਜੱਫੀਆਂ ਪਾ ਪਾ। ਅਗਲੇ ਦਿਨ ਬੱਦਲ ਖਿੰਡਣ ਲੱਗ ਪਏ। ਚੌਥੇ ਦਿਨ ਝਲਕਦਾ ਸੁਨਹਿਰੀ ਸੂਰਜ ਚੜ੍ਹਿਆ ਤੇ ਇੱਕੋ ਦਿਨ ਵਿੱਚ ਉੱਚੇ ਬਰਾਨੀ ਖੇਤ ਬੱਤਰ ਆ ਗਏ।
ਛੇਵੇਂ-ਸੱਤਵੇਂ ਦਿਨ ਨੀਵੇਂ ਖੇਤਾਂ ਵਿੱਚ ਵੀ ਪਾਣੀ ਸੁੱਕਣ ਕਰਕੇ ਬਹੁਤੇ ਲੋਕਾਂ ਨੇ ਹਲ ਜੋੜ ਲਏ। ਕਿਸੇ ਪੁਲਿਸ ਵਾਲੇ ਜਾਂ ਫੌਜੀ ਨੇ ਉਹਨਾਂ ਨੂੰ ਖੇਤ ਵਾਹੁਣ ਤੋਂ ਨਹੀਂ ਸੀ ਰੋਕਿਆ, ਪਰ ਪਹਿਲਾਂ ਵਾਂਗ ਕਿਸੇ ਨੇ ਹਲ ਵਾਹੁੰਦਿਆਂ ਕਲੀਆਂ ਵੀ ਨਹੀਂ ਸਨ ਲਾਈਆਂ। ਬਲਦਾਂ ਨੂੰ ਨਾ ਆਮ ਦਿਨਾਂ ਵਾਂਗ ਗਾਲ੍ਹਾਂ ਕੱਢੀਆਂ ਤੇ ਨਾ ਹੀ ਉੱਚੀ ਲਲਕਾਰੇ ਮਾਰੇ। ਜਿਹੜੇ ਬਹੁਤ ਨੀਵੇਂ ਖੇਤ ਵਿੱਚ ਅਜੇ ਬੱਤਰ ਨਹੀਂ ਸਨ ਆਏ ਬਾਤਰ ਨਹੀਂ ਸਨ ਆਏ, ਉਹਨਾਂ 'ਚ ਸੀਰੀ ਸੱਪੇ ਤੇ ਖੇਤਾਂ ਵਾਲੇ ਕੁਝ ਖਿਝੇ, ਉਦਾਸ, ਨਿਰਾਸ਼ ਜਿਹੇ ਕੰਘਾ ਮੋਢੇ 'ਤੇ ਧਰੀ ਐਵੇਂ ਹੀ ਢਹੀਆਂ ਵੱਟਾਂ ਤੇ ਖਾਲਾਂ ਨੂੰ ਸੰਵਾਰਦੇ ਫਿਰਦੇ ਰਹਿੰਦੇ। ਜਿਹਦਾ ਦਾਅ ਲੱਗਦਾ, ਵੱਟ ਸਿੱਧੀ ਕਰਨ ਦੇ ਬਹਾਨੇ ਨਾਲ ਦੇ ਖੇਤ ਵਾਲੇ ਦੇ ਦੋ-ਚਾਰ ਗਿੱਠਾਂ ਥਾਂ ਰੋਕਣ ਦੀ ਵੀ ਕੋਸ਼ਿਸ਼ ਕਰਦਾ। ਪਰ ਬਹੁਤੇ ਲੋਕ ਸਿਰ ਆਈ ਮੁਸੀਬਤ ਕਾਰਨ ਪਿੰਡ 'ਚ ਬਣੀ ਸਾਂਝ ਸਦਕਾ ਅਜਿਹੀ ਮੂਰਖਤਾ ਨਹੀਂ ਸਨ ਕਰਦੇ। ਧੰਨਵਾਦ।